ਹਾਂਜੀ ਸਰੋਤਿਓ, ਸਵਾਗਤ ਹੈ ਜੀ ਤੁਹਾਡਾ। ਅਸੀਂ ਨਵਾਂ ਪ੍ਰੋਗਰਾਮ ਜਿਹੜਾ ਲੈ ਕੇ ਆਏ ਹਾਂ ਤੁਹਾਡੇ ਲਈ, ਆਓ ਜਾਣੀਏ। ਇਹਦੇ 'ਚ ਆਪਾਂ ਜਾਣਾਂਗੇ ਕੀ ਕੀ ਜਿਹੜੇ ਮੁੱਖ ਬਦਲਾਵ ਨੇ ਉਹ 1 ਦਸੰਬਰ ਤੋਂ ਹੋਣ ਜਾ ਰਹੇ ਨੇ, ਜਿਨ੍ਹਾਂ ਦਾ ਸਿੱਧਾ ਸੰਬੰਧ ਤੁਹਾਡੇ ਨਾਲ ਹੈ, ਤੁਹਾਡੀ ਜੇਬ ਦੇ ਨਾਲ ਹੈ। ਤੁਹਾਡੀ ਜੇਬ ਤੇ ਅਸਰ ਪੈਣ ਵਾਲਾ ਹੈ। ਕੁਝ ਕੀਮਤਾਂ ਘਟਣਗੀਆਂ, ਕੁਝ ਵਧਣਗੀਆਂ, ਕੁਝ ਨਵੇਂ ਨਿਯਮ ਜਿਹੜੇ ਹੈਗੇ ਨੇ, ਰੂਲ ਹੈ, ਉਹ ਬਦਲ ਗਏ ਨੇ। ਉਹਨਾਂ ਸਭ ਬਾਰੇ ਆਪਾਂ ਅੱਜ ਜਿਹੜੀ ਜਾਣਕਾਰੀ ਹੈ ਉਹ ਲੈਣੀ। ਕੀ ਕੀ ਮੁੱਦੇ ਜਿਹੜੇ ਹੈਗੇ ਨੇ ਜਿਨ੍ਹਾਂ ਬਾਰੇ ਅੱਜ ਆਪਾਂ ਜਾਣਕਾਰੀ ਲੈਣੀ ਆ, ਉਹਦੇ ਵਿੱਚ ਕੁਝ ਜਿਹੜੇ ਹੈਗੇ ਨੇ ਉਹ LPG cylinder ਦੀਆਂ ਕੀਮਤਾਂ ਨਾਲ ਸੰਬੰਧਿਤ ਹੈ, ਕਦੋਂ ਤੱਕ ਚੇਂਜ ਹੋ ਸਕਦੀਆਂ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਇਸ ਤੋਂ ਇਲਾਵਾ ਕ੍ਰੈਡਿਟ ਕਾਰਡ ਦੇ ਰੂਲ ਚੇਂਜ ਹੋ ਰਹੇ ਨੇ ਤੇ ਉਸ ਤੋਂ ਇਲਾਵਾ ਬੈਂਕਿੰਗ, ਟੈਲੀਕਾਮ, ਟੈਲੀਫੋਨ ਦੇ ਜਿਹੜੇ ਆਪਾਂ ਰਿਚਾਰਜ ਕਰਾਉਂਦੇ ਹਾਂ ਉਹਦੀਆਂ ਕੀਮਤਾਂ ਨਾਲ ਸੰਬੰਧਿਤ ਹੈ, ਆਧਾਰ ਕਾਰਡ ਹੈ। ਇਹ ਲਿਸਟ ਮੇਰੇ ਹੱਥ 'ਚ ਜਿਹੜੀ ਤੁਸੀਂ ਦੇਖ ਰਹੇ ਹੋ ਕਾਫੀ ਲੰਬੀ ਹੈ। ਵੈਸੇ ਮੈਂ ਅੱਗੇ ਲਿਸਟ ਕੋਈ ਲੈ ਕੇ ਨਹੀਂ ਆਉਂਦਾ ਹੁੰਦਾ ਕਿਉਂਕਿ ਇੰਨੇ ਕੋਈ ਜ਼ਿਆਦਾ ਜਿਹੜੇ ਹੈਗੇ ਨੇ ਚੇਂਜਸ ਨਹੀਂ ਆਉਂਦੇ, ਬਟ ਅੱਜ ਜਿਹੜੇ ਆਪਣੇ ਸਵਾਲ ਹੈ ਉਹ ਰਹਿਣ ਵਾਲੇ ਨੇ ਮਿਸਟਰ ਗੁਰਪਾਲ ਜੀ ਨੂੰ, ਤੇ ਉਹ ਆਪਣੇ ਨਾਲ ਅੱਜ ਹੈਗੇ ਨੇ, ਉਹ ਆਪਾਂ ਨੂੰ ਦੱਸਣਗੇ ਕੀ ਕੀ ਜਿਹੜੇ ਇਹਨਾਂ ਮੁੱਦਿਆਂ ਦੇ ਉੱਤੇ ਚੇਂਜ ਆ ਰਿਹਾ, ਕੀ ਕੀ ਇਹਨਾਂ ਦੇ ਵਿੱਚ ਬਦਲਾਅ ਆ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਤੁਹਾਡਾ ਵੀ। ਹਾਂਜੀ ਹਰਮਿੰਦਰ ਜੀ, ਅੱਜ ਆਪਣੀਆਂ ਕਾਫੀ ਚੀਜ਼ਾਂ ਜਿਹੜੀਆਂ ਉਹ ਚੇਂਜ ਹੋਣ ਜਾ ਰਹੀਆਂ। 1 ਦਸੰਬਰ ਤੋਂ ਇਸ ਨੂੰ ਇੰਪਲੀਮੈਂਟ ਕੀਤਾ ਜਾਊਗਾ ਔਰ ਲਾਗੂ ਹੈ ਜਿਹੜਾ 2 ਦਸੰਬਰ ਤੋਂ, ਭਾਵ ਕਿ ਅੱਜ ਆਪਣੀਆਂ ਇਹ ਹੋ ਚੁੱਕੀਆਂ, ਜਿਸ ਦਾ ਸਿੱਧਾ ਪ੍ਰਭਾਵ ਹੈ ਜਿਹੜਾ ਉਹ ਆਪਣੇ ਦਰਸ਼ਕਾਂ ਤੇ ਆਪਣੇ ਸਭ ਦੇ ਜੇਬਾਂ ਦੇ ਉੱਪਰ ਦੇਖਣ ਨੂੰ ਜਿਹੜਾ ਉਹ ਮਿਲੇਗਾ। ਸੋ ਤੁਸੀਂ ਲਿਸਟ ਦੱਸੀ ਚੱਲੋ, ਮੈਂ ਐਕਸਪਲੇਨ ਕਰਦਾ ਜਾਊਂਗਾ।
ਠੀਕ ਹੈ ਜੀ, ਤਾਂ ਹਾਂ, ਮੈਂ ਤੁਹਾਨੂੰ ਲਿਸਟ ਦੇ ਵਿੱਚ ਅਕੋਰਡਿੰਗ ਜਿਵੇਂ ਆਪਣੀ ਰੈਂਕਿੰਗ ਹੈਗੀ ਹੈ, ਜਿਵੇਂ ਜਿਵੇਂ ਮੁੱਦੇ ਦੀ ਅਹਿਮੀਅਤ ਆਪਣੇ ਲਈ, ਆਪਾਂ ਉਸ ਦੇ ਅਕੋਰਡਿੰਗ ਹੀ ਉਹਨੂੰ ਪੁੱਛਾਂਗੇ।
ਹਾਂਜੀ ਬਿਲਕੁਲ।
ਸਭ ਤੋਂ ਪਹਿਲਾਂ ਜੀ ਬੈਂਕਿੰਗ ਨਾਲ ਸੰਬੰਧਿਤ ਕੀ ਜਿਹੜਾ ਹੈਗਾ ਹੈ ਉਹ ਚੇਂਜ ਆ ਰਿਹਾ, ਜਾਂ ਕਿਹੜੇ ਕਿਹੜੇ ਮੰਥ ਦੇ ਵਿੱਚ ਆ, ਦਸੰਬਰ ਮੰਥ ਦੇ ਵਿੱਚ ਆਪਾਂ ਨੂੰ ਛੁੱਟੀਆਂ ਜਿਹੜੀਆਂ ਬੈਂਕਿੰਗ ਦੀਆਂ ਹੈਗੀਆਂ, ਕਿਉਂਕਿ ਦਰਸ਼ਕਾਂ ਨੇ ਕੰਮਕਾਰ ਕਰਨੇ ਹੁੰਦੇ ਨੇ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਸਾਰਾ ਕੰਮ ਹੀ ਆਪਣਾ ਬੈਂਕਿੰਗ ਦੇ ਨਾਲ ਸੰਬੰਧਿਤ ਹੈਗਾ। ਤਾਂ ਬੈਂਕਿੰਗ ਦੇ ਵਿੱਚ ਕੀ ਕੀ ਚੇਂਜਸ ਨੇ ਤੇ ਕੀ ਕੀ ਜਿਹੜੀਆਂ ਹੈਗੀਆਂ ਛੁੱਟੀਆਂ ਇਸ ਮਹੀਨੇ ਦੇ ਵਿੱਚ ਆਉਣ ਵਾਲੀਆਂ ਬੈਂਕਾਂ ਨਾਲ ਸੰਬੰਧਿਤ?
ਹਾਂਜੀ ਹਰਮਿੰਦਰ ਜੀ, ਇੱਥੇ ਆਪਣੇ ਬੈਂਕਿੰਗ ਦੇ ਰਿਲੇਟਡ ਦੋ ਚੇਂਜਸ ਹੈ ਜਿਹੜੇ ਹੋਣ ਜਾ ਰਹੇ ਆ ਦਸੰਬਰ ਮਹੀਨੇ ਦੇ ਵਿੱਚ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਸਾਲ ਦਾ ਆਖਰੀ ਮਹੀਨਾ ਦਸੰਬਰ, ਔਰ ਇਸ ਦੇ ਵਿੱਚ ਕਾਫੀ ਚੇਂਜਸ ਆਏ ਸਾਲ ਹੀ ਦੇਖਣ ਨੂੰ ਮਿਲਦੇ ਆ। ਹਾਂ, ਸਭ ਤੋਂ ਪਹਿਲਾ ਜਿਹੜਾ ਚੇਂਜਸ ਹੈ ਉਹ ਕ੍ਰੈਡਿਟ ਕਾਰਡ ਨੂੰ ਲੈ ਕੇ ਹੈ। ਜਿਹੜਾ ਕ੍ਰੈਡਿਟ ਕਾਰਡ ਆਪਣੇ ਲਗਭਗ ਸਾਰੇ ਹੀ ਜਿਹੜੇ ਦਰਸ਼ਕ ਉਹ ਵਰਤਦੇ ਹੋਣਗੇ, ਹਰੇਕ ਕੋਲੇ ਹੈ।
ਅੱਜ ਕੱਲ੍ਹ ਤਾਂ ਜੀ ਇੱਕ ਨਾਰਮਲ ਚੀਜ਼ ਹੋ ਗਈ ਹੈ, ਹਰ ਕੋਲੇ ਹੀ ਹੈ ਕ੍ਰੈਡਿਟ ਕਾਰਡ ਤਾਂ।
ਹਾਂਜੀ, ਤੇ ਉਹ ਚੀਜ਼ ਦੇ ਵਿੱਚ ਜਿਹੜੀ ਤਬਦੀਲੀ ਆਈ ਹੈ, ਬੇਸਿਕਲੀ SBI bank ਆ ਜਿਹੜੀ, ਸਟੇਟ ਬੈਂਕ ਆਫ ਇੰਡੀਆ, ਉਸ ਦੇ ਵੱਲੋਂ ਬਦਲਾਅ ਕਰ ਦਿੱਤਾ ਗਿਆ ਕਿ ਜੋ ਵਪਾਰਕ ਲੈਣ ਦੇਣ ਹੈ ਜਾਂ ਆਨਲਾਈਨ ਗੇਮਿੰਗ ਦੇ ਵਿੱਚ ਹੈ, ਉਹਨਾਂ ਸਾਰੇ ਲੈਣ ਦੇਣ ਦੇ ਉੱਪਰ ਜਿਹੜੇ ਰਿਵਾਰਡ ਮਿਲਦੇ ਸੀ ਉਸ ਨੂੰ SBI ਨੇ ਬੰਦ ਕਰ ਦਿੱਤਾ। ਜਿਸ ਦਾ ਇਹ ਕੈਸ਼ਬੈਕ ਵਗੈਰਾ ਵਾਲਾ ਸਿਸਟਮ ਸੀ ਉਹ ਹੁਣ ਕ੍ਰੈਡਿਟ ਕਾਰਡ ਦੇ ਉੱਪਰ ਨਹੀਂ ਰਿਹਾ।
ਅੱਛਾ ਜੀ, ਜਿਵੇਂ ਮਤਲਬ ਕੋਈ ਅਗਰ ਆਪਾਂ ਕੋਈ ਚੀਜ਼ ਖਰੀਦਦੇ ਹਾਂ ਤਾਂ ਉਹਦੇ ਤੇ ਆਪਾਂ ਨੂੰ ਕੈਸ਼ਬੈਕ ਮਿਲ ਜਾਂਦਾ ਸੀ, ਹਨਾ, ਤਾਂ ਉਹ ਹੁਣ ਤੋਂ ਨਹੀਂ ਮਿਲੇਗਾ।
ਜੀ ਬਿਲਕੁਲ। ਜੀ, ਜਿਵੇਂ ਆਪ ਕੋਈ ਵੀ ਟ੍ਰਾਂਜੈਕਸ਼ਨ ਆਪਾਂ ਕਰਦੇ ਹਾਂ, 5-10 ਪੁਆਇੰਟ ਮਿਲਦੇ ਸੀ ਔਰ ਹਰੇਕ ਪੁਆਇੰਟ ਆ ਜਿਹੜਾ ਉਹ 1 ਰੁਪਿਆ ਜਾਂ 2 ਰੁਪਈਏ ਦਾ ਹੁੰਦਾ ਸੀ।
ਉਹ ਐਡ ਹੋ ਜਾਂਦਾ ਸੀ ਤੁਹਾਡਾ, ਤੁਸੀਂ ਬਾਅਦ ਚ ਉਹਨੂੰ ਜਾ ਕੇ ਰਿਡੀਮ ਕਰ ਸਕਦੇ ਸੀ।
ਹਾਂਜੀ, ਰਿਡੀਮ ਕਰ ਲੈਂਦੇ ਸੀ ਕੈਸ਼ ਦੇ ਰੂਪ ਵਿੱਚ।
ਠੀਕ ਹੈ, ਤਾਂ ਉਹ ਹੁਣ ਜਿਹੜਾ ਹੈਗਾ SBI ਨੇ ਹਜੇ ਬੰਦ ਕੀਤਾ।
ਬਿਲਕੁਲ। ਹਾਂਜੀ, ਸਿਰਫ SBI ਨੇ ਇਹ ਬੰਦ ਕਰ ਦਿੱਤਾ। ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਬਾਕੀ ਬੈਂਕਾਂ ਜਿਹੜੀਆਂ ਉਹ ਵੀ ਕਰਦੇ ਹਾਂ।
ਠੀਕ ਹੈ ਜੀ, ਚਲੋ।
ਹਾਂਜੀ, ਅਗਲਾ ਜਿਹੜਾ ਆਪਣਾ ਬੈਂਕਿੰਗ ਨਾਲ ਰਿਲੇਟਡ ਹੀ ਹੈ, ਉਹ ਹੈ ਕਿ ਆਪਣੀਆਂ 17 ਛੁੱਟੀਆਂ ਜਿਹੜੀਆਂ ਉਹ ਦਸੰਬਰ ਮਹੀਨੇ ਵਿੱਚ ਰਹਿਣ ਵਾਲੀਆਂ ਟੋਟਲ।
ਕੁੱਲ 17 ਛੁੱਟੀਆਂ, 30 ਦਿਨ ਦੇ ਮਹੀਨੇ ਦੇ ਵਿੱਚ 17 ਛੁੱਟੀਆਂ।
ਹਾਂਜੀ, 17 ਛੁੱਟੀਆਂ 30 ਦਿਨ ਦੇ ਵਿੱਚ 17 ਛੁੱਟੀਆਂ ਵੱਖ-ਵੱਖ ਬੈਂਕਾਂ ਦੇ ਵਿੱਚ RBI ਵੱਲੋਂ ਗਜ਼ਟਡ ਕੀਤੀਆਂ ਹੋਈਆਂ, ਜਿਹੜੀਆਂ ਇਸ ਮਹੀਨੇ ਰਹਿਣਗੀਆਂ ਔਰ 17 ਦਿਨ ਬੈਂਕਾਂ ਜਿਹੜੀਆਂ ਉਹ ਬੰਦ ਰਹਿਣਗੀਆਂ।
ਓਕੇ, ਇਹਦੇ ਵਿੱਚ ਮੈਨੂੰ ਲੱਗਦਾ ਐਤਵਾਰ ਵੀ ਐਡ ਹੋਊਗਾ।
ਬਿਲਕੁਲ, ਐਤਵਾਰ, ਸ਼ਨੀਵਾਰ ਜੋ ਵੀ ਹੈ ਉਹ ਵੀ ਬੰਦ ਰਹਿਣਗੇ, ਕ੍ਰਿਸਮਸ ਵੀ ਆਏਗਾ, ਬਾਕੀ ਆਪਣਾ ਜੋ ਸਰਦੀਆਂ ਦੀਆਂ ਛੁੱਟੀਆਂ ਹੁੰਦੀਆਂ ਕੁਝ ਉਹ ਵੀ ਐਡ ਹੋਣਗੀਆਂ।
ਹਾਂ, ਠੀਕ ਹੈ, ਓਕੇ, ਹਾਂ ਠੀਕ ਹੈ, ਉਹ ਵੀ ਐਡ ਕੀਤੀਆਂ ਹੋਈਆਂ ਤੇ ਲਗਭਗ ਮਤਲਬ ਫਿਰ ਤਾਂ 13 ਤੋਂ 14 ਦਿਨ ਦੇ ਕਰੀਬ ਜਿਹੜਾ ਹੈਗਾ।
ਹਾਂਜੀ ਜੀ, 13 ਤੋਂ 14 ਦਿਨ ਬਸ।
ਹਾਂ, ਕਿਉਂਕਿ 31 ਮਹੀਨਾ ਹੁੰਦਾ ਆਪਣਾ ਇਹ,
ਹਾਂ ਬਿਲਕੁਲ, 13 ਤੋਂ 14 ਦਿਨ ਬੈਂਕਾਂ ਜਿਹੜੀਆਂ ਓਪਨ ਰਹਿਣਗੀਆਂ।
ਉਹ ਓਪਨ ਰਹਿਣਗੀਆਂ।
ਸੋ ਆਪਣਾ ਬੈਂਕ ਦੇ ਵਿੱਚ ਪਤਾ ਕਰਕੇ ਹੀ ਬੈਂਕ 'ਚ ਕੋਈ ਕੰਮ ਜਾਣਾ ਤਾਂ ਹੀ ਜਾਓ।
ਪਰ ਇਹਦਾ ਅਸਰ ਜਿਹੜਾ ਹੈਗਾ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕੈਸ਼ ਫਲੋ ਤੇ ਵੀ ਪਊਗਾ। ATM ਦੇ ਵਿੱਚ ਵੀ ਜਿਹੜਾ ਹੈਗਾ ਕੈਸ਼ ਦੇ ਲਈ ਲੰਬੀਆਂ ਲਾਈਨਾਂ ਦੇਖਣ ਨੂੰ ਮਿਲ ਸਕਦੀਆਂ ਨਾ,
ਬਿਲਕੁਲ, ਹਾਂਜੀ ਹਾਂਜੀ, ATM ਦੇ ਵਿੱਚ ਕੈਸ਼ ਤਾਂ ਹੋਏਗਾ ਜੇਕਰ ਬੈਂਕ ਓਪਨ ਹੋਣਗੀਆਂ ਔਰ ਉਹ ਵਰਕਿੰਗ ਹੋਣਗੀਆਂ ਤਾਂ ਹੀ ਕਿ ਕੈਸ਼ ਹੈ ਜਿਹੜਾ ਉਹ ਆਵੇਗਾ, ਅਦਰਵਾਈਜ਼ ਫਿਰ ਕੈਸ਼ ਆਏਗਾ ਕਿੱਥੋਂ?
ਬੈਂਕਿੰਗ ਦੇ ਵਿੱਚ ਵਰਕਿੰਗ ਕੰਮ ਕਰਦੇ ਤਾਂ ਫਿਰ ਅਸੀਂ ਸਲਾਹ ਦਿੰਦੇ ਹਾਂ ਜੀ ਥੋੜਾ ਤੁਸੀਂ ਆਪਣਾ ਕੈਸ਼ ਫਲੋ ਜਿਹੜਾ ਹੈਗਾ, ਅਗਰ ਤੁਹਾਨੂੰ ਕੋਈ ਹੈ, ਕਿਉਂਕਿ ਇਸ ਮਹੀਨੇ ਦੇ ਵਿੱਚ ਕਰੀਬ ਕਰੀਬ 15 ਤਰੀਕ ਤੱਕ ਵਿਆਹਾਂ ਦਾ ਸੀਜ਼ਨ ਵੀ ਹੈ, ਕਿਉਂਕਿ ਇਸ ਤਰ੍ਹਾਂ ਦਾ ਕਿਸੇ ਨੂੰ ਅਗਰ ਜ਼ਰੂਰਤ ਹੁੰਦੀ ਹੈ ਜਾਂ ਐਮਰਜੈਂਸੀ ਦੇ ਲਈ ਕੁਝ ਜ਼ਰੂਰਤ ਹੁੰਦੀ ਹੈ ਤਾਂ ਤੁਸੀਂ ਆਪਣਾ ਪੈਸਾ ਜਿਹੜਾ ਹੈਗਾ ਉਹ ਕੈਸ਼ ਦੇ ਰੂਪ 'ਚ ਆਪਣੇ ਕੋਲ ਰੱਖ ਸਕਦੇ ਹੋ।
ਬਿਲਕੁਲ ਮੇਨਟੇਨ ਕਰਕੇ ਚੱਲੋ। ਬਿਲਕੁਲ। ਕਿਉਂਕਿ ਵਿਆਹ ਦਾ ਸੀਜ਼ਨ ਚੱਲ ਰਿਹਾ ਤਾਂ ਉਹਦੇ ਵਿੱਚ ਪੈਸੇ ਦੀ ਜ਼ਿਆਦਾ ਲੋੜ ਰਹੂਗੀ।
ਆਹ ਨਹੀਂ, ਕਿਸੇ ਵੀ ਐਮਰਜੈਂਸੀ ਦੇ ਵਿੱਚ, ਕਿਸੇ ਮੈਡੀਕਲ ਐਮਰਜੈਂਸੀ ਦੇ ਵਿੱਚ ਹੈ ਨਾ ਜ਼ਰੂਰਤ ਪੈ ਸਕਦੀ ਹੈ।
ਬਿਲਕੁਲ, ਹਾਂਜੀ, ਕਿਸੇ ਵੀ, ਬਿਲਕੁਲ, ਹਾਂਜੀ, ਪੈਸਾ ਆਪਣਾ ਮੇਨਟੇਨ ਰੱਖੋ, ਆਪਣੇ ਹੱਥ ਹੇਠਾਂ ਰੱਖੋ।
ਓਕੇ, ਤੇ ਨੈਕਸਟ ਜੀ ਸਾਨੂੰ ਜਾਣਕਾਰੀ ਦਿਓ LPG ਸਿਲੰਡਰਾਂ ਨਾਲ ਸੰਬੰਧਿਤ ਕੀ ਜਿਹੜੀ ਹੈਗੀ ਹੈ ਅਪਡੇਟ ਆਈ ਹੈ।
ਹਾਂਜੀ, ਜਿਵੇਂ ਕਿ ਹਰਮਿੰਦਰ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਹਰ ਮਹੀਨੇ ਗੌਰਮੈਂਟ ਹੈ ਜਿਹੜੀ ਪਹਿਲੀ ਤਰੀਕ ਨੂੰ LPG gas ਦਾ ਜਿਹੜਾ ਰੇਟ ਹੈ ਉਹ ਨਿਰਧਾਰਤ ਕਰਦੀ ਹੈਗੀ, ਜਿਸ ਦੇ ਚਲਦਿਆਂ ਇਸ ਮੰਥ ਦੇ ਵਿੱਚ ਜਿਹੜਾ ਰੇਟ ਹੈ ਉਹ ਪਿਛਲੇ ਮੰਥ ਦੀ ਤਰ੍ਹਾਂ ਚੇਂਜ ਹੋਣ ਜਾ ਰਿਹਾ ਹੈਗਾ। ਪਿਛਲੇ ਮੰਥ ਜਿਹੜੇ ਵਪਾਰਕ ਸਿਲੰਡਰ ਸੀ ਉਹਨਾਂ ਦੇ ਵਿੱਚ 48 ਰੁਪਏ ਵਾਧਾ ਕੀਤਾ ਗਿਆ ਸੀਗਾ ਔਰ ਜਿਹੜੀ ਘਰੇਲੂ ਗੈਸ ਸੀਗੀ LPG ਦੀ, ਉਸ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ ਸੀ।
ਠੀਕ ਹੈ ਜੀ। ਤੇ ਇਸ ਮੰਥ ਵੀ ਘਰੇਲੂ ਗੈਸ ਦੇ ਵਿੱਚ ਕੋਈ ਵਾਧਾ ਹੈ ਜਾਂ ਨਹੀਂ? ਕਿਉਂਕਿ ਜ਼ਿਆਦਾਤਰ ਆਪਣੀ ਜਿਹੜੀ ਕੰਜ਼ੰਪਸ਼ਨ ਹੈ ਜਾਂ ਆਪਣੇ ਸਰੋਤੇ ਨੇ ਉਹ ਜੁੜੇ ਹੁੰਦੇ ਨੇ ਘਰੇਲੂ ਕੰਮਕਾਜ ਦੇ ਨਾਲ, ਤਾਂ ਉਹਨਾਂ ਤੇ ਕੋਈ ਅਸਰ ਪੈਣ ਵਾਲਾ ਹੈ ਜਾਂ ਨਹੀਂ?
ਜੀ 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 ਹਰਮਿੰਦਰ ਜੀ, ਇਸ ਮੰਥ ਚਾਂਸ ਹੈ ਜਿਹੜੇ 5 ਦਸੰਬਰ ਤੱਕ ਰੇਟ ਹੈ ਜਿਹੜੇ ਜਾਰੀ ਹੋਣਗੇ ਔਰ ਚਾਂਸ 10 ਤੋਂ 15 ਰੁਪਏ ਵਧਣ ਦੇ ਹੈ, ਬਟ ਜਿਹੜੀ ਵਪਾਰਕ ਗੈਸ ਆ ਉਸ ਦੇ ਵਿੱਚ 50 ਰੁਪਏ ਤੱਕ ਕੋਈ ਵਾਧਾ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈਗਾ।
ਅੱਛਾ, ਹਜੇ ਕੋਈ ਐਲਾਨ ਤਾਂ ਨਹੀਂ ਹੋਇਆ?
ਹਾਂਜੀ, ਐਲਾਨ ਨਹੀਂ ਹੋਇਆ ਹਾਲੇ ਤੱਕ ਔਰ ਇਸ ਦੇ ਵਿੱਚ ਵਾਧਾ ਦੇਖਣ ਨੂੰ ਜ਼ਰੂਰ ਮਿਲ ਸਕਦਾ, ਇਹ ਚੀਜ਼ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਮਿਲ ਰਹੀ ਹੈਗੀ ਹੈ।
ਠੀਕ ਹੈ। ਕਿਉਂਕਿ ਥੋੜਾ ਜਿਹੜਾ ਆਪਾਂ ਅਗਰ ਕਹੀਏ LPG cylinder ਦੀਆਂ ਕੀਮਤਾਂ ਜਾਂ ਗੈਸ ਦੀਆਂ ਕੀਮਤਾਂ ਜਾਂ ਪੈਟਰੋਲ ਦੀਆਂ ਕੀਮਤਾਂ, ਇਹ ਜ਼ਿਆਦਾਤਰ ਜਿਹੜੀਆਂ ਹੈਗੀਆਂ ਨੇ ਇਹ ਅੰਤਰਰਾਸ਼ਟਰੀ ਜਿਹੜਾ ਭਾਅ ਹੁੰਦਾ ਉਹਦੇ ਨਾਲ ਸੰਬੰਧਿਤ ਹੁੰਦੀਆਂ ਨੇ।
ਜੀ ਜੀ ਜੀ, ਬਿਲਕੁਲ
ਤਾਂ ਜਿੱਦਾਂ ਦੇ ਸਰਕਮਸਟੈਂਸਸ ਮਿਡਲ ਈਸਟ ਦੇ ਵਿੱਚ ਯੂਕਰੇਨ ਲੜਾਈ ਕਰਕੇ, ਸੀਰੀਆ ਦੀ ਲੜਾਈ ਕਰਕੇ, ਇਜ਼ਰਾਈਲ ਦੀ ਲੜਾਈ ਕਰਕੇ ਬਣੇ ਹੋਏ ਨੇ, ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਹੈਗਾ ਉਹ ਰੇਟ ਵੱਧ ਸਕਦਾ ਹੈ,
ਬਣੇ ਹੋਏ ਹੈਗੇ, ਬਿਲਕੁਲ, ਹਾਂਜੀ, ਇਸ ਦਾ ਰੇਟ ਹੈ ਜਿਹੜਾ ਉਹ ਵੱਧ ਸਕਦਾ, ਪਰ ਜਿਹੜੇ ਘਰੇਲੂ ਆ ਉਸ ਦੇ ਵਿੱਚ ਬਹੁਤ ਘੱਟ ਮਾਰਜਨ ਹੋਏਗਾ।
ਕਿਉਂਕਿ ਉਹਦੇ ਤੇ ਕੁਝ ਸਬਸਿਡੀ ਵਗੈਰਾ ਗਵਰਨਮੈਂਟ ਦਿੰਦੀ ਹੈ।
ਜੀ ਬਿਲਕੁਲ।
ਵੈਸੇ ਤਾਂ ਕੋਈ ਹੈ ਨਹੀਂ ਜ਼ਿਆਦਾ ਸਬਸਿਡੀ, ਉਹ ਤਾਂ ਸਿਰਫ 10-15 ਰੁਪਏ ਸਬਸਿਡੀ ਤੁਹਾਨੂੰ ਮਿਲਦੀ ਹੈ।
ਜੀ ਬਿਲਕੁਲ। ਹਾਂਜੀ ਜੀ ਜੀ।
ਬਟ ਠੀਕ ਹੈ, ਅਗਰ ਜੇ ਨਹੀਂ ਵਧਣ ਜਾ ਰਿਹਾ ਤਾਂ ਆਪਾਂ ਨੂੰ ਇਸ ਚੀਜ਼ ਦਾ ਫਾਇਦਾ ਹੀ ਹੈਗਾ। ਇਸ ਤੋਂ ਇਲਾਵਾ ਜੀ ਆਧਾਰ ਕਾਰਡ ਨਾਲ ਸੰਬੰਧਿਤ ਕੀ ਜਿਹੜੀ ਜਾਣਕਾਰੀ ਤੁਹਾਡੇ ਕੋਲ ਹੈਗੀ ਹੈ, ਉਹਦੇ ਬਾਰੇ ਜ਼ਰੂਰ ਦੱਸੋ ਸਾਨੂੰ।
ਹਾਂਜੀ ਹਰਮਿੰਦਰ ਜੀ, ਉਹ ਆਧਾਰ ਕਾਰਡ ਹੈ। ਆਧਾਰ ਕਾਰਡ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਗਵਰਨਮੈਂਟ ਨੇ ਇੱਕ ਸਕੀਮ ਹੈ ਜਿਹੜੀ ਉਹ ਸ਼ੁਰੂ ਕੀਤੀ ਹੋਈ ਹੈਗੀ, ਜਿਹੜੀ ਅਪਡੇਸ਼ਨ ਨੂੰ ਲੈ ਕੇ, ਔਰ ਇਹ ਕੰਪਲਸਰੀ ਕੀਤਾ ਹੋਇਆ ਹਰ ਨਾਗਰਿਕ ਦੇ ਲਈ ਕਿ ਉਹ ਆਪਣਾ ਜਿਹੜਾ ਆਧਾਰ ਕਾਰਡ ਆ ਉਸ ਨੂੰ ਅਪਡੇਟ ਮੇਨਟੇਨ ਕਰੇ ਤਾਂ ਕਿ ਅੱਗੇ ਜਾ ਕੇ ਕੋਈ ਦਿੱਕਤ ਨਾ ਆਵੇ। ਔਰ ਇਸ ਦੇ ਲਈ ਪਿਛਲੇ ਮੰਥ 1 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ ਸੀ ਵੀ ਤੁਸੀਂ ਮੁਫਤ ਵਿੱਚ ਆਪਣਾ ਆਧਾਰ ਕਾਰਡ ਹੈ ਜਿਹੜਾ ਉਹ ਅਪਡੇਟ ਕਰਵਾ ਸਕਦੇ ਹੋਗੇ।
ਠੀਕ ਹੈ ਜੀ,
ਬਟ ਫਿਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਰਹਿ ਗਏ ਸੀਗੇ। ਉਸ ਤੋਂ ਬਾਅਦ ਹੁਣ ਇਸ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਹੈ, ਉਹ 15 ਦਸੰਬਰ ਤੱਕ ਆਪਣਾ ਮੁਫਤ ਵਿੱਚ ਆਧਾਰ ਕਾਰਡ ਆ ਜਿਹੜਾ ਉਹ ਅਪਡੇਟ ਕਰਵਾ ਸਕਦੇ ਆ। ਔਰ ਇੱਕ ਚੀਜ਼ ਦਾ ਖਿਆਲ ਰੱਖਿਓ, ਕੋਈ ਵੀ ਆਧਾਰ ਕਾਰਡ ਅਪਡੇਸ਼ਨ ਸਮੇਂ ਤੁਹਾਡੇ ਤੋਂ ਪੈਸਾ ਮੰਗਦਾ ਤਾਂ ਉਸ ਨੂੰ ਜ਼ਰੂਰ ਦੱਸਿਆ ਕਰੋ ਕਿ ਇਸ ਗਵਰਨਮੈਂਟ ਵੱਲੋਂ ਮੁਫਤ ਹੈ। ਇਸ ਦੇ ਵਿੱਚ ਤੁਸੀਂ ਆਪਣਾ ਨਾਮ, ਐਡਰੈਸ ਜੋ ਹੈ, ਔਰ ਇਸ ਤੋਂ ਇਲਾਵਾ ਆਪਣੀ ਫੋਟੋ, ਮੋਬਾਈਲ ਨੰਬਰ, ਇਹ ਸਾਰੀਆਂ ਚੀਜ਼ਾਂ, ਡੇਟ ਆਫ ਬਰਥ ਹੈ, ਉਹ ਸਾਰੀਆਂ ਚੀਜ਼ਾਂ ਅਪਡੇਟ ਕਰਵਾ ਸਕਦੇ ਹੋ। ਮਾਈ ਆਧਾਰ ਐਪ ਹੈ ਔਰ ਵੈਬਸਾਈਟ ਹੈ, ਉੱਥੇ ਜਾ ਕੇ ਤੁਸੀਂ ਖੁਦ ਵੀ ਇਸ ਨੂੰ ਅਪਡੇਟ ਹੈ ਜਿਹੜਾ ਕਰਵਾ ਸਕਦੇ ਹੋ। ਅਪੁਆਇੰਟਮੈਂਟ ਜਿਹੜੀ ਹੈ ਉਹ ਤੁਸੀਂ ਲੈ ਸਕਦੇ ਹੋ।
ਠੀਕ ਹੈ। ਆਧਾਰ ਕਾਰਡ ਨਾਲ ਸੰਬੰਧਿਤ ਜਿਹੜਾ ਹੈਗਾ ਚੇਂਜਸ ਅਗਰ ਤੁਸੀਂ ਕਰਾਉਣੇ ਨੇ ਤਾਂ 15 ਦਸੰਬਰ ਤੱਕ ਦਾ ਸਮਾਂ ਦਿੱਤਾ ਗਿਆ।
ਜੀ ਬਿਲਕੁਲ। ਜੀ ਬਿਲਕੁਲ, 15 ਦਸੰਬਰ ਤੱਕ ਦਾ ਜਿਹੜਾ ਸਮਾਂ ਇਸ ਦੇ ਲਈ ਉਹ ਦਿੱਤਾ ਗਿਆ।
ਠੀਕ ਹੈ, ਤਾਂ ਕਰੀਬ ਕਰੀਬ ਜਿਹੜਾ ਇਹ 30 ਤਰੀਕ, 30 ਨਵੰਬਰ ਨੂੰ ਜਿਹੜਾ ਹੈਗਾ ਹੈ, ਇਹ ਡੈਡਲਾਈਨ ਖਤਮ ਹੋ ਗਈ ਸੀਗੀ ਮੁਫਤ ਆਧਾਰ ਕਾਰਡ ਅਪਡੇਟ ਵਾਲੀ, ਉਹ ਹੁਣ ਜਿਹੜੀ 15 ਦਿਨਾਂ ਲਈ ਹੋਰ ਵਧਾ ਦਿੱਤੀ ਗਈ।
ਹਾਂਜੀ ਹਾਂਜੀ ਬਿਲਕੁਲ, ਐਕਸਟੈਂਡ ਕਰ ਦਿੱਤੀ ਗਈ ਹੈ ਜੀ।
ਹਾਂ, ਅਗਰ ਕੋਈ ਰਹਿ ਗਿਆ ਹੈ ਤਾਂ ਜ਼ਰੂਰ ਅਪਡੇਟ ਕਰੋ। ਮੇਨਲੀ ਇਹ ਅਪਡੇਟ ਉਹਨਾਂ ਲਈ ਜ਼ਰੂਰੀ ਹੁੰਦੀ ਹੈ ਜਿਹੜੇ ਪਹਿਲੇ ਬੱਚਿਆਂ ਦੇ ਛੋਟੇ ਹੁੰਦੇ ਆਧਾਰ ਕਾਰਡ ਬਣੇ ਸੀ ਜਾਂ ਕੋਈ ਬੱਚਾ ਉਸ ਟਾਈਮ ਨਾਬਾਲਗ ਸੀਗਾ, ਤਾਂ ਉਸ ਟਾਈਮ ਅਗਰ ਤੁਹਾਡਾ ਕੋਈ ਆਧਾਰ ਕਾਰਡ ਬਣਿਆ ਸੀ ਤਾਂ ਉਹਦੇ ਬਾਇਓਮੈਟ੍ਰਿਕਸ ਅਪਡੇਟ ਹੋਣੇ ਜ਼ਰੂਰੀ ਹੁੰਦੇ ਨੇ।
ਹਾਂਜੀ ਹਾਂਜੀ, ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ, ਆਧਾਰ ਕਾਰਡ ਨਾਲ ਰਿਲੇਟਡ ਆਪਣੀਆਂ ਬੀਬੀਆਂ ਜਿਵੇਂ ਮਾਤਾਵਾਂ ਭੈਣਾਂ ਜਿਹੜੀਆਂ ਉਹ PRTC ਵਗੈਰਾ 'ਚ ਸਫ਼ਰ ਕਰਦੀਆਂ, ਤਾਂ ਉਹਨਾਂ ਦੇ ਜਿਹੜੇ ਆਧਾਰ ਕਾਰਡ ਉਹ ਅਪਡੇਟ ਨਹੀਂ ਹੁੰਦੇ, ਉੱਥੇ ਫੋਟੋ ਨਹੀਂ ਅਪਡੇਟ ਹੁੰਦੀ ਉਹਨਾਂ ਦੀ।
ਹਾਂਜੀ ਹਾਂਜੀ।
ਮੇਨ ਮੁੱਦਾ ਉੱਥੇ ਫੋਟੋ ਦਾ ਅੱਗੇ ਪੈ ਜਾਂਦਾ, ਫਿੰਗਰਪ੍ਰਿੰਟ ਨਹੀਂ ਅਪਡੇਟ ਹੁੰਦੇ, ਉਹ ਜਦੋਂ ਕਿਤੇ ਸਕੈਨ ਕਰਦੇ ਉੱਥੇ ਪੰਗਾ ਪੈ ਜਾਂਦਾ।
ਹਾਂ, ਕਿਉਂਕਿ ਅੱਜ ਕੱਲ੍ਹ ਹਰ ਜਗ੍ਹਾ ਤੇ ਅਗਰ ਆਪਾਂ ਦੇਖੀਏ, ਕੋਈ ਸਿਮ ਵੀ ਲੈਣਾ ਤੁਸੀਂ, ਰਾਸ਼ਨ ਲੈਣਾ ਹੈ ਤਾਂ ਹਨਾ ਉੱਥੇ ਆਪਾਂ ਨੂੰ ਅਪਡੇਟ ਚਾਹੀਦਾ ਹੁੰਦਾ ਆਪਣਾ ਬਾਇਓਮੈਟ੍ਰਿਕ, ਤਾਂ ਜ਼ਰੂਰੀ ਹੈ ਫੋਟੋਜ਼ ਵਾਲਾ ਤਾਂ ਬਿਲਕੁਲ ਜ਼ਰੂਰੀ ਹੈ, ਕਿਉਂਕਿ ਇਹ ਆਪਾਂ ਰੋਜ਼ਾਨਾ ਆਮ ਜਾਣਕਾਰੀ 'ਚ ਦੇਖਦੇ ਹਾਂ ਕਿ ਜ਼ਿਆਦਾਤਰ ਜਿਹੜੇ ਲੋਕਾਂ ਦੇ ਫੋਟੋਜ਼ ਹੈਗੀਆਂ ਨੇ ਉਹ ਆਊਟਡੇਟਡ ਹੁੰਦੀਆਂ ਨੇ।
ਹਾਂਜੀ, ਤੇ ਉੱਥੇ ਫਿੰਗਰਪ੍ਰਿੰਟ ਚਾਹੀਦਾ ਜੀ। ਹਾਂਜੀ, ਜ਼ਰੂਰੀ ਹੈ ਫੋਟੋ ਤਾਂ ਬਿਲਕੁਲ ਹਰ ਇੱਕ ਨੂੰ ਅਪਡੇਟ ਕਰਾਉਣੀ ਚਾਹੀਦੀ ਹੈ। ਬਿਲਕੁਲ
ਕਈ ਇਹ ਹੁੰਦਾ ਹੈ ਕਿ ਤੁਸੀਂ ਪਹਿਲਾਂ ਕਲੀਨ ਸ਼ੇਵ ਹੁੰਦੇ ਹੋ ਜਾਂ ਤੁਸੀਂ ਕਟਿੰਗ ਕਰਵਾਈ ਹੁੰਦੀ ਹੈ, ਉਸ ਟਾਈਮ ਤੁਹਾਡਾ ਆਧਾਰ ਕਾਰਡ ਬਣਿਆ ਹੁੰਦਾ, ਤਾਂ ਹੁਣ ਤੁਸੀਂ ਪੱਗ ਬੰਨ੍ਹਣੀ ਸਟਾਰਟ ਕਰ ਦਿੱਤੀ ਹੈ, ਹਨਾ, ਇਸ ਕਰਕੇ ਵੀ ਜਿਹੜਾ ਹੈਗਾ ਉਹ ਫੇਸ ਮੈਚਿੰਗ ਦੇ ਵਿੱਚ ਡਿਫਰੈਂਸ ਆਉਂਦਾ ਹੈ।
ਆਊਟਡੇਟਡ ਹੁੰਦੀ ਹੈ, ਫੇਸ ਚੇਂਜਸ ਹੁੰਦੇ ਰਹਿੰਦੇ ਹੈਗੇ, ਉਸ ਦੇ ਕਰਕੇ ਫੋਟੋ ਘੱਟੋ ਘੱਟ ਸਾਰੇ ਅਪਡੇਟ ਕਰਵਾ ਲੈਣ।
ਹਾਂ, ਇਸ ਕਰਕੇ ਜ਼ਰੂਰੀ ਹੈ। ਹਾਂ, ਕਿਉਂਕਿ ਹੁਣ ਮੁਫਤ ਹੋ ਰਹੀ ਹੈ ਤੇ ਜ਼ਿਆਦਾਤਰ ਜਿਹੜੇ ਇਹ ਆਧਾਰ ਕੈਂਪ ਹੁੰਦੇ ਨੇ ਆਪਣੀਆਂ ਬੈਂਕਾਂ ਦੇ ਵਿੱਚ ਹੁੰਦੇ ਨੇ, ਜਿਹੜੀਆਂ ਸਰਕਾਰੀ ਬੈਂਕਾਂ ਨੇ, ਤਾਂ ਉੱਥੇ ਜਾ ਕੇ ਜਾਂ ਤੁਸੀਂ ਜਿਹੜਾ ਹੈਗਾ ਸੁਵਿਧਾ ਕੇਂਦਰ, ਸੇਵਾ ਕੇਂਦਰ ਹੁੰਦੇ ਨੇ, ਉੱਥੋਂ ਜਾ ਕੇ ਤੁਸੀਂ ਅਪਡੇਟ ਕਰਵਾ ਸਕਦੇ ਹੈਗੇ ਹੋ।
ਜੀ, ਉੱਥੇ ਜਾ ਕੇ ਕਰਵਾ ਸਕਦੇ ਹੋ।
ਇਸ ਤੋਂ ਇਲਾਵਾ ਹੋਰ ਜਿਹੜਾ ਹੈਗਾ ਟੈਲੀਕਾਮ ਦੇ ਨਾਲ ਸੰਬੰਧਿਤ ਕੋਈ ਜਿਹੜਾ ਹੈਗਾ ਇਨਫੋਰਮੇਸ਼ਨ ਹੈ, ਕਿਉਂਕਿ ਕਾਫੀ ਅਫਵਾਹਾਂ ਵੀ ਚੱਲ ਰਹੀਆਂ ਨੇ ਤੇ ਇਹ ਸੁਣਨ 'ਚ ਵੀ ਆ ਰਿਹਾ ਕਿ ਕੁਝ ਚੇਂਜਸ ਹੋ ਰਹੇ ਨੇ ਜਿਹੜੇ ਤੁਹਾਨੂੰ OTP ਆਉਂਦੇ ਨੇ। OTP ਜਿਹੜਾ ਵਨ ਟਾਈਮ ਜਿਹੜਾ ਪਾਸਵਰਡ ਤੁਹਾਨੂੰ ਤੁਹਾਡੇ ਮੋਬਾਈਲ ਤੇ ਆਉਂਦਾ ਹੈ, ਚਾਹੇ ਉਹ ਟ੍ਰਾਂਜੈਕਸ਼ਨ ਲਈ ਹੋਵੇ, ਬੈਂਕਿੰਗ ਨਾਲ ਸੰਬੰਧਿਤ ਹੁੰਦਾ ਹੈ ਜਾਂ ਫਿਰ ਉਹ ਆਧਾਰ ਕਾਰਡ ਅਪਡੇਟ ਨਾਲ ਹੀ ਹੋ ਸਕਦਾ। ਤਾਂ OTP ਦੇ ਵਿੱਚ ਕੁਝ ਬਦਲਾਵ ਜਿਹੜੇ ਹੈਗੇ ਨੇ ਉਹਦੇ ਬਾਰੇ ਖਬਰ ਸੁਣੀ ਸੀ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਕਿ ਉਹ ਕੀ ਚੇਂਜ ਜਿਹੜੇ ਹੈਗੇ ਨੇ, ਕੀ ਨਿਯਮ ਜਿਹੜੇ ਹੈਗੇ ਨੇ ਉਹਦੇ ਬਦਲੇ ਨੇ।
ਹਾਂਜੀ ਹਰਮਿੰਦਰ ਜੀ, ਇਹਦੇ ਵਿੱਚ OTP ਨੂੰ ਲੈ ਕੇ ਨਾ ਕਾਫੀ ਅਫਵਾਹਾਂ ਜਿਹੜੀਆਂ ਉਹ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ 1 ਦਸੰਬਰ ਤੋਂ OTP ਆਉਣੇ ਬੰਦ ਹੋ ਜਾਣਗੇ, ਤੁਹਾਨੂੰ ਖਾਤਾ ਖੋਲ੍ਹਣ 'ਚ ਦਿੱਕਤ ਆਵੇਗੀ ਜਾਂ ਤੁਹਾਨੂੰ ਕੋਈ ਵੀ ਟ੍ਰਾਂਜੈਕਸ਼ਨ ਕਰਨ ਦੇ ਵਿੱਚ ਦਿੱਕਤ ਆਵੇਗੀ, ਕਿਉਂਕਿ OTP ਹਰ ਇੱਕ ਜਗ੍ਹਾ ਦੇ ਉੱਪਰ ਆਪਾਂ ਨੂੰ ਚਾਹੀਦਾ ਹੈ ਜੀ।
ਅੱਜ ਕੱਲ੍ਹ ਤਾਂ ਜੀ ਜ਼ਰੂਰੀ ਹੈ ਜੀ,
ਔਰ ਇਸ ਦੇ ਲਈ ਟਰਾਈ ਨੇ ਇੱਥੇ ਜੋ ਆਪਣੇ ਟੈਲੀਕਾਮ ਦੀ ਇੱਕ ਸੰਸਥਾ ਹੈ, ਰੈਗੂਲੇਟਰੀ ਹੈ, ਉਸ ਦੇ ਵੱਲੋਂ ਇੱਥੇ ਕੀਤਾ ਗਿਆ ਹੈ ਕਿ ਜਿਹੜੇ OTP ਹੈ ਉਹਨਾਂ ਨੂੰ ਅਸੀਂ ਮੇਨਟੇਨ ਕਰਨਾ ਹੈ, ਉਹਨਾਂ ਨੂੰ ਟਰੇਸ ਕਰਨਾ ਹੈ।
ਰੈਗੂਲੇਟਰ ਅਥਾਰਟੀ ਹੈ।
ਹੁਣ ਜਿਹੜੀ ਟੈਲੀਕਾਮ ਦੀ ਟਰੇਸਿੰਗ ਹੈ ਉਹ ਸ਼ੁਰੂ ਕੀਤੀ ਗਈ ਹੈ ਔਰ ਇਸ ਦੇ ਵਿੱਚ OTP ਆਉਣਗੇ, ਇਸ ਦੇ ਵਿੱਚ ਕੋਈ ਵੀ ਜਿਹੜੀ ਬੰਦਿਸ਼ ਹੈ ਜਾਂ ਦਿੱਕਤ ਨਹੀਂ ਹੋਵੇਗੀ। ਬਟ ਜੋ ਟੈਲੀਕਾਮ ਕੰਪਨੀਜ਼ ਹੈ ਉਹਨਾਂ ਨੂੰ ਇੱਥੇ ਕਿਹਾ ਗਿਆ ਹੈ ਕਿ ਤੁਸੀਂ OTP trace ਕਰਕੇ ਸਹੀ ਤਰੀਕੇ ਦੇ ਨਾਲ ਭੇਜੋ। ਜਿਹੜੇ ਸਪੈਮ OTP ਵਗੈਰਾ ਹੁੰਦੇ ਹੈਗੇ ਉਹਨਾਂ ਨੂੰ ਨਾ ਤੁਸੀਂ ਅੱਗੇ ਫਾਰਵਰਡ ਕਰੋ ਜਾਂ ਇਸ ਤਰ੍ਹਾਂ ਦਾ ਨਾ ਕਰੋ।
ਹਾਂਜੀ,
ਔਰ OTP ਸਮੇਂ ਇੱਕ ਚੀਜ਼ ਹੋਰ ਉਹਨਾਂ ਨੇ ਜ਼ਰੂਰ ਕਹੀ ਹੈ ਕਿ OTP ਭੇਜਣ ਤੋਂ ਪਹਿਲਾਂ ਜਿਸ ਨੰਬਰ ਤੇ OTP ਜਾ ਰਿਹਾ ਹੈ ਉਸ ਦੀ ਫਾਰਵਰਡਿੰਗ ਹੈ ਜਿਹੜੀ ਉਹ ਜ਼ਰੂਰ ਚੈੱਕ ਕੀਤੀ ਜਾਵੇ। ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੈ ਕਿ ਮੋਬਾਈਲ ਹੈਕ ਕਰਕੇ OTP ਔਰ ਕਾਲ ਨੂੰ ਫਾਰਵਰਡ ਕਰਕੇ OTP ਲੈ ਕੇ ਉਸ ਦਾ ਸਕੈਮ ਕਰ ਲਿਆ ਜਾਂਦਾ ਸੀਗਾ, ਖਾਤਾ ਖਾਲੀ ਕਰ ਦਿੱਤਾ ਸੀ।
ਠੀਕ ਹੈ ਜੀ।
ਉਸ ਚੀਜ਼ ਦੇ ਉੱਪਰ ਜ਼ਰੂਰ ਗਵਰਨਮੈਂਟ ਵੱਲੋਂ ਟਰਾਈ ਕੀਤਾ ਗਿਆ ਕਿ ਇਸ ਨੂੰ ਕਿਵੇਂ ਨਾ ਕਿਵੇਂ ਨੱਥ ਪਾਈ ਜਾਵੇ।
ਇਹਨੂੰ ਮੈਨੇਜ ਕੀਤਾ ਜਾਵੇ, ਹਨਾ, ਕੋਈ ਇਹ ਨਾ ਹੋਵੇ ਕਿ ਉਹਦਾ ਗਲਤ ਤਰੀਕੇ ਦੇ ਨਾਲ ਉਹਦੀ ਵਰਤੋਂ ਕੀਤੀ ਜਾਵੇ, ਹਨਾ।
ਜੀ ਬਿਲਕੁਲ, ਹਾਂਜੀ, ਗਲਤ ਤਰੀਕੇ ਨਾਲ ਇਸ ਨਾ ਹੋਵੇ। ਔਰ ਇਸ ਨੂੰ ਹੁਣ ਥੋੜਾ ਐਕਸਟੈਂਡ ਜਿਹੜਾ ਉਹ ਕਰ ਦਿੱਤਾ ਹੈ, ਇਸ ਦੀ ਜਿਹੜੀ ਪ੍ਰਾਈਵੇਸੀ ਹੈ ਉਸ ਨੂੰ ਥੋੜਾ ਵਧਾ ਦਿੱਤਾ ਹੈਗਾ।
ਤਾਂ
ਇਹ ਚੀਜ਼ ਜਿਹੜੀ ਹੁਣ ਉਹ ਕੀਤੀ ਗਈ ਹੈ, ਬਟ OTP ਬਿਲਕੁਲ ਸਹੀ ਤਰੀਕੇ ਨਾਲ ਆ ਰਿਹਾ। ਅੱਜ ਸਵੇਰ ਤੋਂ ਵੀ ਮੈਂ ਚੈੱਕ ਕੀਤੀ ਹੈ ਚੀਜ਼ ਖੁਦ ਵੀ, OTP ਬਿਲਕੁਲ ਸਹੀ ਆ ਰਿਹਾ, ਉਸ ਦੇ ਵਿੱਚ ਕੋਈ ਹਜੇ ਤੱਕ ਦਿੱਕਤ ਨਹੀਂ ਹੈ।
ਠੀਕ ਹੈ ਜੀ, ਠੀਕ ਹੈ। ਤਾਂ ਚਲੋ ਆਪਣੇ ਲਗਭਗ ਜਿੰਨੇ ਵੀ ਆਪਣੇ ਲਿਸਟ ਦੇ ਵਿੱਚ ਮੁੱਦੇ ਸੀਗੇ ਉਹ ਆਪਾਂ ਆਲਮੋਸਟ ਜਿਹੜੇ ਹੈਗੇ ਨੇ ਕੰਪਲੀਟ ਕਰ ਲਏ ਨੇ। ਤਾਂ ਇਦਾਂ ਦੀ ਇਨਫੋਰਮੇਸ਼ਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਜਿਹੜਾ ਹੈਗਾ ਉਹ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਦੇ ਨਾਲ, ਤਾਂ ਜੋ ਸਾਰੇ ਇਸ ਆਉਣ ਵਾਲੇ ਜਿਹੜੇ ਨਿਯਮਾਂ ਦੇ ਵਿੱਚ ਬਦਲਾਅ ਨੇ ਉਹਨਾਂ ਬਾਰੇ ਜਾਣਕਾਰੀ ਲੈ ਸਕਣ। ਤਾਂ ਅੱਜ ਦੇ ਲਈ ਧੰਨਵਾਦ ਗੁਰਪਾਲ ਜੀ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਸਾਡੇ ਨਾਲ ਆਏ ਤੇ ਇੰਨੀ ਮਹੱਤਵਪੂਰਨ ਜਾਣਕਾਰੀ ਜਿਹੜੀ ਹੈਗੀ ਤੁਸੀਂ ਸ਼ੇਅਰ ਕੀਤੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ।